ਅਸੀਂ ਤੇਰਾ ਧੱਕਾ ਕਰਿਆ? ਚੱਲ ਤੇ ਤੂੰ ਅੱਜ ਮੇਲ ਪਾਤੀ ਨਹੀਂ, ਤੂੰ ਮੇਲ ਪਾਤੀ, ਅਸੀਂ ਡਿੱਕ ਲਾਤਾ ਫਿਰ ਯਾਰ।
ਮੈਂ ਮੈਂ ਤੁਹਾਨੂੰ ਕਿਹਾ ਨਹੀਂ, ਸਿਰਫ ਸਿਰਫ ਆਵਾਜ਼ ਘੱਟ ਕਰ ਲਓ।
ਫਿਰ ਅਸੀਂ ਕਹਿੰਦੇ
ਇਹ ਤੂੰ ਐ ਨਹੀਂ ਕਿ ਤੇਰਾ ਮੈਂ
ਫਿਰ ਤੁਸੀਂ
ਤੂੰ ਤੂੰ
ਤੇਰਾ
ਵੀਡੀਓ ਨਹੀਂ ਬਣਾ
ਗੁਰਬਾਣੀ ਤੂੰ ਤੂੰ ਗੁਰਬਾਣੀ ਕਦੋਂ ਵੀਡੀਓ ਅਸੀਂ ਪਾਵਾਂਗੇ ਯਾਰ, ਅਸੀਂ ਫੇਸਬੁੱਕ ਤੇ ਪਾਵਾਂਗੇ।
ਬਣਾ ਸਕਦੇ। ਤੂੰ ਜਿਹੜੀ ਬੱਸਾਂ ਵਿੱਚੋਂ ਗੁਰਬਾਣੀ ਬੰਦ ਕਰਵਾਈ ਹੈ ਨਾ।
ਕਿਉਂ ਅੱਜ ਤੂੰ ਇੱਥੋਂ ਬੰਦ ਕਰਾ ਤਾਂ ਕੱਲ ਨੂੰ ਤੁਸੀਂ ਗੁਰਦੁਆਰਿਆਂ 'ਚ ਬੰਦ ਕਰਾਉਂਗੇ ਯਾਰ। ਗੁਰਦੁਆਰੇ ਤਾਂ ਕਿਸੇ ਨਾਲ ਬੰਦ ਕਰਾਏ, ਡੇਲੀ ਜਵਾਕ ਪੜ੍ਹਦੇ, ਡੇਲੀ ਬੱਚੇ ਪੜ੍ਹਦੇ, ਉਹਨਾਂ ਤਾਂ ਕਦੇ ਕੁਛ ਆਖਿਆ ਨਹੀਂ।
ਕਿਹੜਾ ਬੰਦਾ ਹੈ, ਕਿਹੜਾ ਮੰਤਰੀ ਹੈ ਬਾਬਾ ਨਾਂ ਲੈ ਕੇ ਨਹੀਂ ਗੁਰਬਾਣੀ ਦਾ ਉੱਠਦਾ ਹੈਗਾ? ਤੂੰ ਬੱਸਾਂ ਵਿੱਚੋਂ ਬਾਣੀ ਬੰਦ ਕਰਵਾ ਰਿਹਾ, ਕੱਲ ਨੂੰ ਗੁਰਦੁਆਰਿਆਂ ਵਿੱਚੋਂ ਕਹੇਂਗਾ ਜਾ ਕੇ ਮੈਂ ਪੜ੍ਹਨਾ ਆ, ਬਾਣੀ ਬੰਦ ਕਰ ਦੋ।
ਹੋਰ ਅੱਜ ਤਾਂ ਚੱਲਦੀ ਗੁਰਬਾਣੀ ਦੇ ਸਿਰ ਤੇ ਆ, ਤੜਕੇ ਦੋ ਦੋ ਤਿੰਨ ਤਿੰਨ ਘੰਟੇ ਲਾ ਕੇ। ਤੂੰ ਇਹਨਾਂ ਤੋਂ ਹੈੱਡਫੋਨ ਲਾ ਲਾ, ਤੂੰ ਆਪਦੇ ਤੋਂ ਕੋਈ ਮਰਜ਼ੀ ਪੜ੍ਹੀ ਜਾ। ਹੋਰ ਕਿਹੜਾ ਬੱਚੇ ਪੜ੍ਹਦੇ ਨਹੀਂ?
ਵੀਰੇ, ਡੇਲੀ ਟੈਸਟ ਹੁੰਦਾ ਇਸੀ ਕਰਕੇ ਤੁਹਾਨੂੰ
ਜਪਜੀ ਸਾਹਿਬ ਦਾ ਪਾਠ ਬੰਦ ਕਰਵਾਉਣਾ ਪਤਾ ਕਿੰਨੀ ਮਾੜੀ ਗੱਲ ਹੈ ਇਹ?
ਉਹ ਤੇਰਾ ਟੈਸਟ ਹੁੰਦਾ ਆ ਜੱਗ 'ਚ, ਬੱਚੇ ਪੇਪਰਾਂ ਵਾਲੇ ਸਾਡੇ ਨਾਲ ਜਾਂਦੇ ਆ ਤੜਕੇ ਤੜਕੇ। ਤੇਰਾ ਕੋਈ ਲਹਿਦਾ ਟੈਸਟ ਆ ਗਿਆ? ਤੂੰ ਗੁਰਬਾਣੀ ਦੇ ਮਗਰ ਹੀ ਪਿਆ ਹੋਇਆ ਇਕੱਲਾ, ਹੋਰ ਕਿਸੇ ਦੇ ਮਗਰ ਨਹੀਂ ਯਾਰ।
ਮੈਂ ਕਿਸੇ ਦੇ ਮਗਰ ਨਹੀਂ ਆ ਵੀਰੇ, ਆਪਾਂ ਤਾਂ
ਤੂੰ ਹੁਣ ਕਹਿਣਾ ਕਿਸੇ ਦੇ ਮਗਰ ਨਹੀਂ, ਤੂੰ ਤਿੰਨ ਚਾਰ ਵਾਰਾਂ ਹੋ ਗਈਆਂ ਗੱਲ ਨੂੰ।
ਆਪਾਂ ਕਿਸੇ ਦੇ ਮਗਰ ਨਹੀਂ ਆ।
ਹਾਂ, ਉਹੀ ਤਾਂ ਗੱਲ ਆ ਯਾਰ।
ਤੁਸੀਂ
ਨਹੀਂ ਨਹੀਂ,
ਉਹ ਤਾਂ ਤੂੰ ਜੋ ਮਰਜ਼ੀ ਪਾ ਦੀ, ਸਵਾਰੀਆਂ ਗਵਾਹ ਬੈਠੀਆਂ ਨੇ, ਬਣਾ ਵੀ ਵੀਡੀਓ ਇਹਦੀ
ਮੇਲ ਦੇਖ ਲਓ, ਤੁਸੀਂ ਤੁਸੀਂ ਤੇਤੀ ਚਲੋ, ਆਪਾਂ ਜੋ ਕਮਾਣਾ ਤੁਸੀਂ ਦੇਖ ਲਾਂਗੇ।
ਆਪਣੇ ਰ- ਰ-
ਨਹੀਂ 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 ਨਹੀਂ, ਤੁਸੀਂ ਐ ਨਹੀਂ ਕਰ ਸਕਦੇ।
ਤੂੰ ਤੂੰ ਵੀਰੇ ਸਪੀਕਰ ਦਿਖਾਇਆ, ਬੰਦ ਕਰਾਇਆ, ਠੀਕ ਆ ਨਾ?
ਨਹੀਂ ਵੀਰੇ, ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ ਵੀਰੇ।
ਇਹ ਗੁਰਬਾਣੀ ਬੰਦ ਕਰਵਾਈ ਹੈ ਵੀਰੇ,
ਤੁਸੀਂ
ਤੂੰ ਗੁਰਬਾਣੀ ਬੰਦ ਤੂੰ
ਸਵੇਰੇ ਗੁਰਬਾਣੀ ਚੱਲਦੀ
ਤੁਸੀਂ ਵੀਡੀਓ ਨਹੀਂ ਬਣਾ
ਗੁਰਬਾਣੀ
ਬੰਦ ਕਰਾਈ ਹੈ।
ਸਕਦੇ, ਤੁਸੀਂ ਵੀਡੀਓ ਨਹੀਂ ਬਣਾ ਸਕਦੇ।
ਬੰਦ ਕਰਾਈ ਅਗਰ ਸੁਣ ਮੇਰੀ ਵੀਡੀਓ ਯਾਰ, ਤੂੰ ਗੁਰਬਾਣੀ ਤੋਂ ਦਿੱਕਤ ਕਰਦਾ ਗੁਰਬਾਣੀ ਨਹੀਂ, ਤੂੰ ਕੀ ਕੀ
ਜੋ ਤੂੰ ਈਮੇਲ ਪਾ ਸਕਦਾ, ਗੁਰਬਾਣੀ ਬੰਦ ਕਰਨੀ ਕਿਵੇਂ ਕਰਾ ਸਕਦਾ ਯਾਰ ਤੂੰ?
ਵੀਰੇ ਵੀਰੇ ਮੈਂ ਮੇਰਾ ਸਵੇਰ ਡੇਲੀ ਟੈਸਟ ਹੁੰਦਾ ਹੈ, ਮੇਰਾ ਪੀਸੀਐਸ ਮੇਨਸ ਹੈ।
ਡਿਸਟਰਬ ਕੀ ਹੁੰਦਾ ਸੀ ਤੈਨੂੰ? ਪਹਿਲਾਂ ਮੈਨੂੰ ਇੱਕ ਗੱਲ ਦੱਸ। ਮੈਂ ਮੈਂ ਤੇਰੀ ਗੱਲ ਨਾਲ ਜਾਇਜ਼ ਆ, ਤੇਰਾ ਡੇਲੀ
ਹਾਂ
ਯਾਰ ਬਾਈ, ਅਸੀਂ ਭਰਾਵਾ ਸਵੇਰੇ ਰੱਬ ਦਾ ਨਾਮ ਲੈਣਾ ਹੁੰਦਾ ਯਾਰ।
ਟੈਸਟ ਹੁੰਦਾ। ਮੈਂ ਤੈਨੂੰ ਤੈਨੂੰ ਅਸੀਂ ਕੀ ਆਖਿਆ ਸੀਗਾ ਵੀ ਛੋਟੇ ਵੀਰ ਵੀ
ਵੀਰੇ, ਠੀਕ ਹੈ ਸਭ ਕੁਝ।
ਉਹ ਬੰਦੇ ਗਵਾਹ
ਪਹਿਲੀਆਂ ਚਾਰ
ਅੱਧੇ ਘੰਟੇ ਨਾਲ ਕੀ ਹੋ ਜਾਊਗਾ ਬਾਈ?
ਬੈਠੇ ਆ।
ਸਾਰਾ ਦਿਨ ਵੀਰੇ, ਡੇਲੀ ਟੈਸਟ ਹੁੰਦਾ ਡੇਲੀ।
ਡੇਲੀ ਰੱਬ ਤੂੰ ਈਮੇਲ ਕਿਵੇਂ ਪਾਏਗਾ?
ਛੋਟੇ ਵੀਰ,
ਆਹ ਬੰਦਾ ਬਾਈ ਦੇਖੋ, ਇਹ ਬੱਸਾਂ ਦੇ ਵਿੱਚੋਂ ਈਮੇਲ ਪਾਈ ਹੈ ਇਹਨੇ, ਗੁਰਬਾਣੀ ਬੰਦ ਕਰਵਾਈ ਹੈ ਬੰਦੇ ਨੇ ਇਹਨੇ।
ਪੀਸੀਐਸ ਮੇਨਸ ਹੈ ਮੇਰਾ। ਬਾਈ ਪੀਸੀਐਸ, ਬਾਈ ਗੁਰਬਾਣੀ ਕੋਈ ਬੰਦ ਨਹੀਂ ਕਰਵਾਈ
ਹਾਂ,
ਤੂੰ ਤੂੰ ਡੈਕ
ਕੋਈ।
ਆ ਬੰਦੇ ਗਵਾਹ ਬੈਠੇ ਨੇ, ਪਹਿਲਾਂ ਬੰਦ ਕਰਵਾਈ ਹੈ ਨਾ।
ਡੈਕ ਲਾਉਣ ਗਿਆ ਇੱਕ ਮਿੰਟ, ਤੂੰ ਡੈਕ
ਯਾਰ, ਸਵੇਰੇ ਸਵੇਰੇ ਗਾਣੇ ਥੋੜੀ ਲਾ ਕੇ ਬੈਠਣਗੇ ਉਹ।
ਹਾਂ, ਉਹਨੇ
ਬਾਈ
ਗੁਰਬਾਣੀ ਚੱਲਦੇ ਡੇਲੀ ਆਨੇ ਆ ਅਸੀਂ ਬਾਈ, ਡੇਢ ਸਾਲ ਹੋ ਗਿਆ।
ਗੁਰਬਾਣੀ ਬੰਦ ਕਰਵਾਈ ਹੈ ਨਾ ਗੱਡੀ ਚੋਂ, ਆਹ ਸਵਾਰੀਆਂ ਗਵਾਹ ਬੈਠੀਆਂ ਨੇ।
ਬਾਈ, ਮੈਂ ਨਾ ਪਿਆਰ ਨਾਲ ਮੈਂ ਕਿਹਾ ਵੀਰ ਜੀ, ਸਿਰਫ ਥੋੜੀ ਜਿਹੀ ਆਵਾਜ਼ ਘੱਟ ਕਰ ਲਓ, ਸਿਰਫ ਇਹ ਕਿਹਾ।
ਅਸੀਂ ਤੈਨੂੰ ਨਹੀਂ ਅਸੀਂ ਤੈਨੂੰ ਛੋਟੇ ਵੀਰ ਕੀ ਆਖਿਆ ਸੀਗਾ ਵੀ ਪਹਿਲੀਆਂ ਚਾਰ ਪੰਜ ਸੀਟਾਂ ਚੱਲਦਾ ਵੀ ਉਹ ਤੈਨੂੰ ਪੜਨਾ ਮਗਰਲੀ ਸੀਟ ਤੇ ਵਗ ਜਾ।
ਹਾਂ, ਪਿੱਛੇ ਰਹਿ ਜੂਗਾ ਆ ਕੇ ਆਰਾਮ ਨਾਲ। ਵੀਰੇ, ਪਿੱਛੇ ਵੀ ਆਂਦੀ ਹੈ ਵੀਰੇ, ਮੇਰਾ ਪੀਸੀਐਸ ਮੇਨਸ ਹੈ।
ਤੈਨੂੰ ਇਹ ਓਏ ਨਹੀਂ ਆਉਂਦੀ ਭਰਾ ਮੇਰਿਆ, ਚੱਲ ਤੇਰੇ ਮਗਰ ਸਹੀ।
ਨਹੀਂ ਆਉਂਦੀ ਯਾਰ। ਵੀਰ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਪਿੱਛੇ ਵੀ ਆਵਾਜ਼ ਆਉਂਦੀ ਆ। ਤੇ- ਤੂੰ ਇੱਕ ਮਿੰਟ ਚੁੱਪ ਕਰ।
ਤੁਸੀਂ ਕਹਿ ਰਹੇ ਸੀ ਨਾ ਵੀ ਕ-
ਪਿੱਛੇ ਵੀ ਆਵਾਜ਼ ਆਉਂਦੀ ਆ ਨਾ ਤੈਨੂੰ। ਅਸੀਂ ਤੂੰ ਇੱਥੇ ਸਾਡੇ ਗੱਡੀ ਤੇ ਚੜਦਾ, ਅੱਧੇ ਘੰਟੇ ਨਾਲ ਤੂੰ ਕਿੰਨਾ ਕੁ ਪੜ ਲੈਣਾ? ਚੱਲ ਤੇਰੇ ਮਗਰ ਹੀ ਸਹੀ।
ਵੀਰ ਜੀ, ਇੱਕ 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 ਮਿੰਟ, ਮੈਂ ਸਿਰਫ ਚਾਰ ਘੰਟੇ ਸੌਣਾ, ਮੇਰਾ ਪੀਸੀਐਸ ਮੇਨਸ ਹੈ।
ਓਏ ਅਸੀਂ ਵੀ ਚਾਰ ਘੰਟੇ ਸੌਣੇ ਆ।
ਮੈਂ ਵਧੀਆ
ਅਸੀਂ ਸਿਰਫ ਇਹ ਗੁਰਬਾਣੀ ਦੇ ਸਿਰ ਤੇ ਚੱਲਦੀਆਂ ਜਿਹੜੀਆਂ ਸਾਡੀਆਂ ਬੱਸਾਂ ਚੱਲਦੀਆਂ। ਅਸੀਂ ਵੀ ਨਿੰਦਰੇ ਤੁਰੇ ਆਉਣੇ ਆ, ਅਸੀਂ ਕੋਈ ਬਾਹਲਾ ਚਿਰ ਸੌਂਦੇ। ਅਸੀਂ ਰਾਤ ਨੂੰ ਗਿਆਰਾਂ ਵਜੇ ਗੱਡੀ ਬੰਦ ਕਰਦੇ ਆ, ਤੜਕੇ ਤਿੰਨ ਵਜੇ ਫੇਰ ਉੱਠ ਖੜਦੇ ਆ।
ਪਤਾ ਜਾਣਦਾ,
ਅਸੀਂ
ਤੂੰ ਗੁਰਬਾਣੀ ਬੰਦ ਨਹੀਂ ਕਰਵਾ ਸਕਦਾ ਵੀਰੇ,
ਤੁਸੀਂ ਡਿਸਟਰਬ ਨਹੀਂ ਕਰ ਸਕਦੇ।
ਉਹ ਨਹੀਂ ਗੁਰਬਾਣੀ ਬੰਦ ਕਰਾ ਸਕਦਾ ਵੀਰੇ।
ਗੁਰਬਾਣੀ ਨਹੀਂ ਬੰਦ। ਅਸੀਂ
ਘੱਟ ਕਰ ਲਓ ਨਾ ਆਵਾਜ਼।
ਓਏ ਅਸੀਂ ਪਹਿਲੇ ਆਖੇ ਤੂੰ ਇੱਕ ਤੱਕ ਦਿਨ ਤੱਕ ਅਸੀਂ ਹਰਮੰਦਰ ਸਾਹਿਬ ਤੋਂ ਰਾਗੇ ਇਹਨੂੰ ਵੀਡੀਓ ਨੂੰ, ਠੀਕ ਹੈ ਨਾ?
ਗਾਹਾਂ ਭੇਜਾਂਗੇ ਜੀ, ਗਾਹਾਂ ਭੇਜਾਂਗੇ। ਇਹ ਗਾਲ ਸਕਦਾ ਤੇਰੀ ਡਬਲ ਨਹੀਂ ਹੋਏ। ਪਰਵਾਨਾ ਪਰਵਾਨਾ ਵੀ ਉਹ ਰਾਜਪੁਰੇ, ਪਰਵਾਨੇ ਦਾ ਨੰਬਰ ਲੈ ਕੇ ਮੈਂ ਸੈਂਡ ਕਰਦਾ ਪਰਵਾਨੇ ਨੂੰ ਵੀ ਰਾਜਪੁਰੇ ਦਾ ਬੰਦਾ ਆ ਜਿਹਨੇ ਗੁਰਬਾਣੀ ਬੰਦ ਕਰਵਾਈ ਆ ਗੱਡੀ ਚੋਂ।
ਤੂੰ ਇੱਕ ਵਾਰ ਤੇਰਾ ਮੋਬਾਈਲ ਨੰਬਰ ਦੱਸ ਯਾਰ ਕਿੰਨਾ।
ਨਹੀਂ, ਮੈਂ ਮੈਂ ਕੋਈ ਨਹੀਂ ਦੇ ਸਕਦਾ ਤੁਹਾਨੂੰ।
ਕਿਉਂ ਨਹੀਂ ਦੇ ਸਕਦਾ ਬਾਈ?
ਜੇ ਅਸੀਂ ਗਾਣੇ ਨੂੰ ਲੈ ਨਾ ਬਣ
ਸਾਨੂੰ ਜ਼ਰੂਰ ਦੱਸ ਦੇ ਵੀਰ ਬਣ ਕੇ ਯਾਰ, ਜਲਦੀ ਯਾਰ, ਤੇਰਾ ਐਡਰੈਸ ਦੱਸ ਪੂਰਾ।
ਆਹ ਬੰਦਾ ਵੀਰੇ ਰਾਜਪੁਰੇ ਬਾਈਪਾਸ ਤੋਂ ਚੜਦਾ ਤੇ ਟ੍ਰਿਬਿਊਨ ਚੌਂਕ ਉਤਰਦਾ।
ਕੋਈ ਨਹੀਂ।